ਕੱਲੀਏ ਕਾਣਾ ਬਾਦੂ ਲਾਹ ਗੁਰਸੇਂ ਸਿੰਘ ਐਸੇ ਜੱਟ ਮਰਦੇ ਦੀ ਕਲੀ ਹੋਰ ਕਹਿੰਦੇ ਜਦੋਂ ਆਹੋ ਲਾਹ ਗੁਰੂ ਅਚਲੋ ਲਾਹ ਗੁਰੂ ਕ੍ਰਿਸ਼ਾ ਸੰਗਜੀ ਕਹਿੰਦੇ ਰਾਜੀ ਕਹਿੰਦੇ ਉਹ ਕਲੀ ਜ਼ਰੂਰ ਲਾਉਣੀ ਜੀ ਹੁਣੇ ਕਲੀ ਆਪਣੇ ਸਾਥ ਭਾਈ ਦੀ ਕਹਿੰਦੇ ਉਹਦ ਨੂੰ ਕਾਲੋ ਰੋਕਾ ਕਹਿੰਦੇ ਜਦੋਂ ਅਕੱਲ ਚ ਜਾਂਦੇ ਥੱਲੇ ਪਿਆਸ ਸੰਗਦੀ ਕਹਿੰਦੇ ਕੌਣ ਬੱਖ ਤੇ ਗੱਲ ਹੈ ਕਹਿੰਦੇ ਪਤਾ ਲੈ ਕੇ ਆ ਕਹਿੰਦੇ ਸਹਬਾ ਕਿੱਥੇ ਕਹਿੰਦੇ ਚਿੰਦਣੀ ਐਨੀ ਸੀ ਸਹਬਾ ਸੁਮੇਰ ਨੂੰ ਪਤਾ ਲੱਗਿਆ ਕਹਿੰਦਾ ਭਾੜੋ ਕਿੱਥੇ ਵਰਸਨ ਜੀ ਹੋਰੇ ਲਿਖਦਾ ਇਤਿਹਾਸ ਲਿਖਦਾ ਉਹਨੇ ਕਹਿੰਦਾ ਦੋ ਕੁੱਤੇ ਸੀ ਸੁਮੇਰ ਕੋਲੇ ਚੌਰਾ ਤੇ ਪੌਰ ਦੋ ਕੁੱਤੇ ਸੀ ਡੰਕਾ ਉਹ ਸੱਡੇ ਕਹਿੰਦੇ ਕੁੱਤੇ ਚੌਰੇ ਪੌਰੇ ਕਿੱਥੇ ਭਾੜੋ ਕਿੱਥੇ ਕਹਿੰਦੇ ਚ ਕੁੱਤੇ ਭਾਰ ਦੇ ਪਾਰ ਦੇ ਕਿੱਥੇ ਗਏ ਜੰਡ ਕੋਲੇ ਗਏ ਜਿੱਥੇ ਜੱਟ ਸੁੱਤਾ ਪਿਆ ਸੀ ਆ ਕਲੀ ਲੱਗੀ ਸੀ ਕਹਿੰਦੇ ਜੱਟ ਸੁੱਤਾ ਪਿਆ ਸੀ ਕਹਿੰਦੇ ਜਦੋਂ ਦੇਖੇ ਚੌਰੇ ਦੇ ਪੌਰੇ ਮਰਨ ਲੱਗੇ ਗੁਰਸੰਗ ਦੀ ਕਹਿੰਦੇ ਆਏ ਉੱਠ ਕਹਦੇ ਮਰ ਗਿਆ ਇਹਦਾ ਕੁੱਤੇਓ ਚੌਰੇਓ ਪੌਰੇ ਤੁਸੀਂ ਰੱਬ ਨੇ ਬਣਾਇ ਤਰਬੇਸ ਸੋਨੂੰ ਕੁਛ ਨਹੀਂ ਆਖਦਾ ਕਹਣਾ ਵੀ ਨੰਦਾ ਸੇਖ ਜਾਂ ਕਹਿ ਦਿਓ ਵੀਰ ਸੁਮੀਰ ਨੂੰ ਲੈ ਕੇ ਆਵੇ ਕਬਰ ਦਾ ਮੇਚ ਤੈਨੂੰ ਦਿਨ ਕੱਟਣੇ ਹੀਠਾਂ ਜੰਡਦਾ ਜਾਉ ਪ੍ਰਤਿਆਸ਼ੇ ਨੇ ਆਹ ਕੀ ਬਾਈ ਆਹਾ ਕਹਿੰਦੇ ਜੱਟਰਾ ਹੈ ਕਹਿ ਕੇ ਫੇਰ ਪੈ ਗਿਆ ਸ਼ਰਾਬ ਦਾ ਰੁੱਜਿਆ ਸੀ ਫੇਰ ਪੈ ਗਿਆ ਗੁਰਸੇ ਨੇ ਕਹਿੰਦਾ ਫਿਕਰ ਫੱਕਾ ਸੀ ਕੋਈ ਕਹਿੰਦੇ ਜਦ ਕੁੱਤੇ ਮੁਰ ਲਗੇ ਸੈਵਨੇ ਪੱਟੇ ਚਾਤੇ ਪਾ ਲਿਆ ਕਹਿੰਦੀ ਕੁੱਤੇ ਚਾਉਰੇ ਪਾਉਰੇ ਸੋਤੀ ਬਣ ਕੇ ਰਹੀ ਗੁਲਾਮ ਕੁੱਟ-ਕੁੱਟ ਪਾਈਆਂ ਚੂਰੀਆਂ ਬਾੜਾ ਖਲਾਇਆ ਤਾਂ ਪਰ ਦੱਸੋ ਨਾ ਵੀਰ ਸੁਨੀਰ ਨੂੰ ਸੋਨੂਆ ਕਸਮ ਕਹਿੰਦੇ ਦੱਸਣਾ ਨਹੀਂ ਕਹਿੰਦੇ ਚੰਗਾ ਕਹਿੰਦਾ ਸੌ ਖਾਜੋ ਸੌ ਖਾ ਕੇ ਗੁਰਸਦੀ ਮੁੜ ਗਏ ਕੁੱਤੇ ਵੈਕ ਕਹਿੰਦੇ ਕਿੱਥੇ ਲਾਗੇ ਸੁਨੀਰ ਕੋਲ ਕਹਿੰਦਾ ਆਓ ਬਈ ਦੱਸੋ ਕਿੱਥੇ ਆ ਕਹਿੰਦਾ ਕਸ ਵਖਾਦੀ ਵੀ ਆ ਚੌਰਾ ਕਹਿੰਦਾ ਪੌਰੇ ਨੂੰ ਕਹਿੰਦਾ ਦੱਸੀ ਨਾ ਕਹਿੰਦਾ ਦੱਸਦੀ ਉਹ ਕਹਿੰਦਾ ਕੀ ਸਮੀਰ ਦੱਸੀਏ ਆਹਾਂ ਕਹਿੰਦਾ ਜਾਦੇ ਅਸੀਂ ਉਰੋਂ ਤੁਰੇ ਉਰੋਂ ਤੁਰੇ ਕਹਿੰਦਾ ਕਿੱਥੇ ਕਹਿੰਦਾ ਜਾਦੇ ਕੁੱਤੇ ਤੁਰ ਪੇ ਕਹਿੰਦਾ ਅਸੀਂ ਉਰੋਂ ਕਹਿੰਦਾ ਕਿੱਥੇ ਕਿੱਥੇ ਗਏ ਸਾਡੇ ਦੇ ਅੱਛੀ ਪੈ ਕੇ ਸੌਰ ਨਾ ਪਟਿਆਲਾ ਭਾਲਿਆ ਭਾਲਿਆ ਸਹਿਰ ਅਦੌਰ ਗੰਗਾ ਜਮਨਾ ਭਾਲ ਕੇ ਪਰ راہ ਬਚਾਬੋ ਕੇ ਭਾਰੇ ਮੌੜ ਜੱਟ ਹੈ ਨਹੀਂ ਧਰਤੀ ਦੇ ਕੱਟਦੇ ਪੱਕੀ ਉੱਚਾ ਚੱਕ ਦੀ ਤੌਰ ਛੁੱਭ ਲੱਗਿਆ ਨਹੀਂ ਨਾਲ ਜ਼ਮੀਨ ਦੇ ਕੀ ਕਰਨਗੇ ਚੌੜ ਤੇ ਭੋੜ ਧਰਤੀ ਨਾਲ ਤਾਂ ਪੈਰ ਨਹੀਂ ਲੱਗਿਆ ਗੱਲ ਸੰਗਦੀ ਕਹਿੰਦੇ ਰੱਚੇ ਕੰਮ ਨਹੀਂ ਆਮਦੇ ਕਈ ਗੱਲਾਂ ਕਹਿੰਦੇ ਕਵੀ ਰਾਜ ਕਈ ਗੱਲ ਮ ਲਿਖ ਲਦਾ ਸਾਬਤ ਉਹ ਪਰਾਂ ਜਿਹ ਕਹਿਣ ਵਾਲੇ ਨਹੀਂ ਹੁੰਦੇ ਹੁਣ ਕਹੀ ਸੱਜਣ ਸਾਨੂੰ ਕਹਿੰਦੇ ਭਾਈ ਕੱਟ ਕੋ ਪਾਣਾ ਵਕਤ ਹੋਰ ਸੀ ਹੁਣ ਹੋਰ ਪਰ ਸੰਗਦੀ ਆਹਾਂ ਕਹਿੰਦਾ ਰਿੱਕੇ ਕੰਮ ਨਹੀਂ ਆਉਂਦੇ ਪਰ ਭੁੱਖੇ ਕਰੋ ਮਜਾਜ ਚੱਕੀ ਚੱਟਣੋਂ ਨਾਟੇ ਪਹੇ ਬਿਠਾਈਏ ਰਾਜ ਕਹਿੰਦਾ ਪਤਾ ਨਹੀਂ ਕਦੇ ਨਾ ਕਹਿੰਦਾ ਕਿਲੇ ਦੇ ਕੋੜ ਨਾਲ ਲੰਕਦਾ ਸੀ ਕਹਿੰਦਾ ਖਿੱਚ ਕੇ ਠੱਲੇ ਕਰ ਲਿਆ ਕਸ ਕਸ ਮਾਰਦਾ ਕੋੜਰੇ ਪਿਛੇ ਰਚਦਾ ਉਹਦਾ ਖੋਰ ਇਕਨ ਸਿੱਧੋ ਸੋਰੀ ਵੱੱਦੀ ਇਕ ਪੈ ਗਈ ਸਕੀਨੀ ਹੋਰ ਪਰਸ ਨੂੰ ਮੈਂ ਦੱਸਦਾ ਉਹ ਗਰਸੂ ਦੇ ਪੰਜ ਸੱਤ ਮਾਰੇ ਕਹਿੰਦਾ ਜਾ ਤੱਕ ਜਾ ਚੌੜੇ ਚੰਡੀ ਡੀਕਦਾ ਸੋਢੀ ਭਾਂਡ ਦਾ ਚੋਰ ਗੁਰਤਨੀ ਬਾਹਲੇ ਕਿਥੇ ਕਹਿੰਦੇ ਆਏ ਇੱਧਰ ਦਾ ਤੋਤਾ ਵਾ ਦੀਗਾ ਸੀ ਇੱਧਰੋਂ ਤਾਂ ਆਹਾ ਉਸ ਜੀ ਉੱਧਰ ਕਹਿੰਦੇ ਜਦੋਂ ਇੱਕ ਟੌਟਕ ਹੋਰ ਹੋ ਗਿਆ ਕਰ ਜਦੋਂ ਜੰਗ ਥਲੇ ਵਿਆ ਸੀ ਜੰਗ ਥਲੇ ਵਿਆ ਸੀ ਕਹਿੰਦੇ ਇੱਕ ਬਾਗ ਦੇ ਵਿੱਚ ਉਹ ਇੱਕ ਤੋਤੇ ਨੇ ਥੋੜੇ ਜਿਹਾ ਇੱਕ ਫਲ ਨੂੰ ਮਾਰੀ ਕੁੰਝ ਕਿਹੜਾ ਸਿਰਫ ਅੰਬੀਸ ਅੰਬੀ ਚੁੰਝ ਮਾਰੀ ਉਹ ਕਹਿੰਦੇ ਬੰਬੀ ਬੜੀ ਸੀ ਮੂੰਹ ਝੂਟਾ ਜੀ ਕਹਾਂਣ ਮੁਰਦਾ ਫਿਰਦਾ ਕਿੱਥੇ ਆ ਗਿਆ ਉਹੀ ਜੱਟ ਤੇ ਆ ਗਿਆ ਜਿੱਥੇ ਜੱਜ ਸੱਤਾ ਪਿਆ ਕਹਿੰਦੇ ਕਹਿੰਦੇ ਆਏ ਸਹਿਬਾ ਕੋਲੇ ਪਿਆ ਸੀ ਜੱਟ ਗੁਰਸਖ ਦੀ ਕਹਿੰਦੇ ਕਿੱਥੇ ਕਹਿੰਦੇ ਸਹਿਬ ਆਲੇ-ਦਾਲੇ ਦੇਖਦੇ ਮੇਰੇ ਜਿੱਥੇ ਪਤਾ ਲੱਗੂ ਆਉਂਦੇ ਹੋਣੀ ਬਾਹਰ ਗੁਰਸਖ ਦੀ ਕਹਿੰਦੇ ਯਾਦ ਦੇਖਿਆ ਉਹ ਉੱਤੇ ਨਿਗਾਹ ਗਈ ਦਰਖਤ ਦੇ ਉਹ ਜਾਨਵਰ ਬੜਾ ਸਹਿਬਾ ਕਹਿੰਦੇ ਚਰਨ ਪੈ ਨੂੰ ਸੂਰ ਦੇ ਦਾਪੇ ਨੂੰ ਚਰਨ ਪੈ ਨੂੰ ਸੂਰ ਦੇ ਮੋੜਦੇ ਨਹੀਂ ਹੁੰਦੇ ਐ ਜੱਟ ਨੇ ਹਲੂਣਾ ਦੱਸਿਆ ਹਲੂਣਾ ਚਲੋਣਾ ਦੰਗੀਆਂ ਜਦ 5-10 ਮੀਟਰ ਲਾਗੇ ਕਹਿੰਦੀ ਬਾਕੋ ਤੋਂ ਦਾ ਉੜਿਆ ਚੜਦੇ ਬੈਠਿਆ ਆਣ ਮੂਝੇ ਅੰਬੀ ਵੇਖ ਕੇ ਸਰਵ ਹੋਈ ਹੈਰਾਨ ਕਹਿੰਦੀ ਉਠੋ ਮਿਰਜਾ ਸੁੱਤਿਆ ਚੱਕਲਾ ਤੀਰ ਕਮਾਨ ਜੱਟ ਉਠਿਆ ਨਾਲ ਕਰੋਧ ਹਣੇ ਚੱਕਿਆ ਤੀਰ ਕਮਾਨ ਜ਼ਿੰਦਾਰੀ ਨੁਕਰਾ ਜੋੜ ਕੇ ਅੰਬੀ ਡਿੱਗ ਵੀ ਰੜੇ ਮਦਾਰ ਕੀ ਕਹਦਾ ਟਾੜੀ ਜਥਾ ਐਨ ਤੇ ਨਾ ਵਈ i uh -huh. good <laughs>